ਸਤਿ ਸ੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਪਿੰਡ ਬਾਲੀਆਂ। ਪਿੰਡ ਬਾਲੀਆਂ ਤੇ ਕੁੰਭੜਵਾਲ ਵਿੱਚੋਂ ਜੀ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕਰਿਆ ਗਿਆ ਸੀ ਜੀ। ਅੱਜ ਆਪਾਂ ਫਾਜ਼ਿਲਕਾ ਪਹੁੰਚੇ ਹਾਂ, ਅੱਗੇ ਹੜ੍ਹ ਪੀੜਤਾਂ ਨੂੰ ਰਾਸ਼ਨ ਪ੍ਰੋਵਾਈਡ ਕਰਕੇ ਆਉਂਦੇ ਹਾਂ ਜੀ। ਅੱਗੇ ਆਪਾਂ ਦਿਖਾਉਣੇ ਤੁਹਾਨੂੰ ਕਿੰਨਾ ਕੁ ਪਾਣੀ ਹੈ। ਵੀਰ ਜੀ, ਆਪਾਂ ਸਮਾਨ ਹੁਣ ਦੂਜੀਆਂ ਟਰਾਲੀਆਂ 'ਚ ਧਰ ਰਹੇ ਹਾਂ ਲੰਗਰ ਵਾਲੀਆਂ ਜੀ। ਚੱਲ ਵੀਰ, ਮੇਰਾ ਵੀਰ ਧਰਮਾ ਲੱਗਿਆ ਹੋਇਆ, ਪਾਲੀ ਬਾਈ ਲੱਗਿਆ ਹੋਇਆ। ਆਪਾਂ ਰਸਤ ਵਗੈਰਾ ਸਮਾ ਕੇ ਜੀ ਤੇ ਆਪਾਂ ਚੱਲਦੇ ਆ ਬੰਨ ਤੇ। ਜੁੜੇ ਰਹੋ ਵੀਡੀਓ ਨਾਲ, ਅੱਗੇ ਤੁਹਾਨੂੰ ਪਾਣੀ ਦੇ ਹਾਲਾਤ ਦਿਖਾਵਾਂਗੇ ਕਿਵੇਂ ਗੱਲ- ਗੱਲਬਾਤ ਹੈ ਜੀ। ਆਹ ਬੰਨ ਦੇ ਲਾਗੇ ਦੇ ਘਰ ਨੇ ਜੀ, ਆ ਬੰਨ ਦਿਖਾਉਣ ਅੱਗੇ ਤਾਂ ਤੁਹਾਨੂੰ ਇਕੱਠ ਹੀ ਇਕੱਠ ਹੋਇਆ ਪਿਆ ਜੀ ਨਿਰਾ। ਦਿਖਾਉਣੇ ਜੀ, ਆਜੋ ਜੁੜੇ ਰਹੋ ਵੀਡੀਓ ਨਾਲ। ਇੱਥੇ ਨਾ ਕੋਠਾ ਤੇ ਟਰਾਂਸਫਾਰਮ ਦੀ ਰਿਹਾ, ਕੱਲ ਕਹਿੰਦੇ ਇਹ ਤੋਂ ਪਾਣੀ ਢਾਈ ਫੁੱਟ ਨੀਚੇ ਦੀ, ਅੱਜ ਉੱਪਰ ਹੋਇਆ ਪਿਆ ਹੈਗਾ। ਬਹੁਤ ਮਾੜੇ ਹਾਲਾਤ ਨੇ ਜੀ ਉਰੋਂ ਦੇ ਘਰਾਂ ਦੇ, ਸਾਰੇ ਘਰਾਂ ਵਿੱਚ ਪਾਣੀ ਭਰ ਚੁੱਕਿਆ ਹੈਗਾ, ਪਰ ਲੋਕ ਹਲੇ ਵੀ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ। ਕਹਿੰਦੇ ਮਰਨਾ ਮਨਜ਼ੂਰ ਆ ਪਰ ਘਰ ਨਹੀਂ ਛੱਡਣੇ। ਲਗਾਤਾਰ ਕਿਸ਼ਤੀਆਂ ਰਾਹੀਂ ਉਹਨਾਂ ਨੂੰ ਭੋਜਨ ਵਗੈਰਾ, ਪਸ਼ੂਆਂ ਨੂੰ ਹਰਾ ਚਾਰਾ ਪਹੁੰਚਾਇਆ ਜਾ ਰਿਹਾ।